ਜ਼ਿੰਦਗੀ 'ਚ ਵਿਚਰਦਿਆਂ, ਜ਼ਿੰਦਗੀ ਬਤੀਤ ਕਰਦਿਆਂ ਅਨੇਕਾਂ ਮੁਸ਼ਕਲਾਂ ਦੇ ਦੌਰ 'ਚੋਂ ਤੁਸੀਂ ਲੰਘਦੇ ਹੋ। ਬਹੁਤ ਵੱਡੀਆਂ ਵੱਡੀਆਂ ਮੁਸ਼ਕਲਾਂ ਆ ਜਾਂਦੀਆਂ ਨੇ, ਤਾਂ ਉਦੋਂ ਤੁਸੀਂ ਇਹ ਅਰਦਾਸ ਕਰਨੀ ਹੈ ਕਿ ਬਾਬੁਲ ਮੇਰਾ ਵੱਡ ਸਮਰੱਥਾ, ਕਰਨ ਕਾਰਣ ਪ੍ਰਭ ਹਾਰਾ। ਜਿਸ ਸਿਮਰਤ ਦੁਖ ਕੋਈ ਨਾ ਲਾਗੈ, ਭਉਜਲ ਪਾਰ ਉਤਾਰਾ। ਕਹਿੰਦੇ ਕਿ ਮੇਰਾ ਜਿਹੜਾ ਪ੍ਰਭੂ ਪਿਤਾ ਹੈ, ਉਹ ਬੜੀਆਂ ਤਾਕਤਾਂ ਦਾ ਮਾਲਕ ਹੈ। ਉਹ ਪ੍ਰਭੂ ਹਰੇਕ ਸਬੱਬ ਬਣਾ ਸਕਣ ਵਾਲਾ ਹੈ। ਜੋ ਸੋਚਾਂ ਅਸੀਂ ਸੋਚੀਆਂ ਨਹੀਂ ਹੁੰਦੀਆਂ ਨਾ, ਉਹ ਇਹੋ ਜਿਹੇ ਸਬੱਬ ਬਣਾ ਦਿੰਦਾ ਹੈ ਤੇ ਸਾਨੂੰ ਇਹੋ ਜਿਹੇ ਚੰਗੇ ਸਮਿਆਂ ਦੇ ਵਿੱਚ ਲਿਆ ਕੇ ਖੜ੍ਹਾ ਕਰ ਦਿੰਦਾ ਹੈ, ਜਿਸ ਦੀ ਸੋਚ ਅਸੀਂ ਕਦੇ ਰੱਖੀ ਨਹੀਂ। ਆਪਣੀ ਸੋਚ ਤਾਂ ਬਹੁਤ ਦਰਮਿਆਨੀ ਜਿਹੀ ਹੋਏਗੀ, ਪਰ ਵਾਹਿਗੁਰੂ ਜਿਹੜਾ ਨਾ ਇਹੋ ਜਿਹੇ ਸਬੱਬ ਬਣਾ ਦਿੰਦਾ ਹੈ ਕਿ ਸਾਨੂੰ ਇੱਥੋਂ ਤੋਂ ਨਾ ਇੱਥੋਂ ਤੱਕ ਕਰ ਦਿੰਦਾ ਹੈ। ਜਿਸ ਸਿਮਰਤ ਦੁਖ ਕੋਈ ਨਾ ਲਾਗੈ, ਭਉਜਲ ਪਾਰ ਉਤਾਰਾ। ਉਹ ਐਸਾ ਹੈ ਕਿ ਉਹਦਾ ਨਾਮ ਸਿਮਰਦਿਆਂ ਹੋਇਆਂ ਕੋਈ ਦੁੱਖ ਤੁਹਾਨੂੰ ਪੋ ਨਹੀਂ ਸਕਦਾ। ਉਹਦਾ ਜਿਹੜਾ ਨਾਮ ਆ, ਉਹ ਸੰਸਾਰ ਸਮੁੰਦਰ ਤੋਂ ਪਾਰ ਲੰਘਾਉਣ ਵਾਲਾ ਹੈ। ਇਹ ਨਹੀਂ ਕਿ ਦੁੱਖ ਹੋਣਗੇ ਨਹੀਂ, ਪਰ ਉਹ ਦੁੱਖ ਤੁਹਾਡੇ ਤੇ ਕੋਈ ਅਸਰ ਨਹੀਂ ਕਰਨਗੇ, ਤੁਹਾਡੀ ਹਿੰਮਤ ਨਹੀਂ ਡੋਲੇਗੀ। ਜਦੋਂ ਸ਼ੁਰੂਆਤੀ ਦਿਨਾਂ 'ਚ ਤੁਸੀਂ ਬਾਣੀ ਨਾਲ ਜੁੜਦੇ ਆ, ਕਈ ਵਾਰ ਮਨ ਨਹੀਂ ਟਿਕਦਾ, ਇੱਧਰ ਉੱਧਰ ਦੀਆਂ ਗੱਲਾਂ ਆ, ਬਹੁਤ ਤੁਹਾਡੇ ਨਾਲ ਇਹ ਚੀਜ਼ ਹੋਣੀ, ਪਰ ਡਟ ਕੇ ਜਦੋਂ ਰਹੋਗੇ ਨਾ, ਜਦੋਂ ਦੁੱਖਾਂ ਨੂੰ ਤੁਸੀਂ ਇਹ ਜਿਹੜਾ ਉਹਨਾਂ ਦੁੱਖਾਂ ਦੇ ਅੱਗੇ ਡਟ ਕੇ ਖੜ੍ਹੇ ਹੋ ਕੇ ਕਹੋਗੇ ਕਿ ਬਾਬੁਲ ਮੇਰਾ ਵੱਡ ਸਮਰੱਥਾ, ਇਹ ਦੁੱਖ ਤਕਲੀਫਾਂ ਕੀ ਨੇ, ਵਾਹਿਗੁਰੂ ਤੋਂ ਬਿਨਾਂ ਮੇਰੀ ਜਿਹੜੀ ਜ਼ਿੰਦਗੀ ਆ ਉਹ ਚੱਲ ਹੀ ਨਹੀਂ ਸਕਦੀ, ਤੇ ਉਹਦਾ ਨਾਮ ਮੇਰੀ ਤਾਕਤ ਆ, ਮੇਰੀ ਬਰਕਤ ਆ ਜ਼ਿੰਦਗੀ ਦੀ। ਤੇ ਦੁੱਖ ਤਕਲੀਫਾਂ ਤੁਸੀਂ ਕੀ ਹੋ ਉਹਦੇ ਸਾਹਮਣੇ? ਉਹ ਤਾਂ ਵੱਡੇ ਵੱਡੇ ਸਾਗਰ ਸਮੁੰਦਰਾਂ ਚੋਂ ਮੈਨੂੰ ਪਾਰ ਲੰਘਾਉਣ ਵਾਲਾ ਹੈ। ਸੋ ਜ਼ਿੰਦਗੀ ਦੀਆਂ ਰਾਹਾਂ 'ਚ ਜ਼ਿੰਦਗੀ ਬਤੀਤ ਕਰਦਿਆਂ ਹੋਇਆਂ ਅਨੇਕਾਂ ਹੀ ਦੁੱਖ ਆਉਣਗੇ। ਬਾਣੀ ਇਹੋ ਜਿਹਾ ਸਕੂਨ ਆ, ਜਿਹੜੀ ਤੁਹਾਨੂੰ ਇਹੋ ਜਿਹਾ ਬਲ ਬਖਸ਼ ਦਿੰਦੀ ਆ, ਇੱਕ ਇਹੋ ਜਿਹਾ ਤੁਹਾਡੇ ਅੰਦਰ ਬਦਲਾਵ ਲੈ ਕੇ ਆਉਂਦੀ ਆ, ਜਿਹੜੀਆਂ ਸੋਚਾਂ ਕਦੇ ਤੁਸੀਂ ਸੋਚੀਆਂ ਵੀ ਨਹੀਂ ਹੁੰਦੀਆਂ। ਉਸ ਅਕਾਲ ਪੁਰਖ, ਉਸ ਵਾਹਿਗੁਰੂ ਦੇ ਲਈ ਮਨ 'ਚ ਬਸ ਇੱਕ ਭਰੋਸਾ ਪੱਕਾ ਰੱਖਣਾ ਹੈ। ਚਾਹੇ ਕਿਹੋ ਜਿਹੇ ਹਾਲਾਤ ਆ ਜਾਣ, ਕਿੰਨੇ ਹੀ ਦੁੱਖ ਆ ਜਾਣ, ਕਿੰਨੀਆਂ ਤਕਲੀਫਾਂ ਆ ਜਾਣ, ਉਹਦੇ ਤੋਂ ਭਰੋਸਾ ਕਦੇ ਨਹੀਂ ਉੱਠਣ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।